ਸਿੰਘੋ, ਇਹ ਸ਼ਾਂਤੀ ਰੱਖੋ ਥੋੜੀ ਜਿਹੀ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੋਂ ਆਪਾਂ ਚਾਲੇ ਪਾ ਕੇ ਖੋਜੇਵਾਲ ਪਹੁੰਚਣਾ। ਖੋਜੇਵਾਲ ਪੁੱਤ ਚੁੱਪ ਕਰੋ, ਕੋਈ ਨਹੀਂ, ਆਪੇ। ਖੋਜੇਵਾਲ ਉੱਥੇ ਪੜਾਅ ਹੈ ਆਪਣਾ, ਜਿਹੜਾ ਬ੍ਰਿਟਿਸ਼ ਸਿੱਖ ਇੰਟਰਨੈਸ਼ਨਲ ਸਕੂਲ ਹੈ, ਉੱਥੇ ਆਪਾਂ ਰਾਤ ਦਾ ਪੜਾਅ ਕਰਨਾ। ਸੋ ਪਹਿਲਾਂ ਤੇ ਸਾਰੀਆਂ ਇਲਾਕੇ ਦੀਆਂ ਸੰਗਤਾਂ ਨੇ ਉੱਥੇ ਪਹੁੰਚਣਾ, ਕਿਉਂਕਿ ਜਿਹੜੀ ਕੱਲ੍ਹ ਵੀ ਆਪਾਂ ਗੱਲ ਕੀਤੀ ਸੀ ਵੀ ਇੱਥੇ ਕੁਝ ਅਖੌਤੀ ਪਾਸਟਰ ਜਿਹੜੇ ਆ ਉਹ ਵਰਗਲਾ ਕੇ, ਅਜੇ ਕੱਲ੍ਹ ਸੁਪਰੀਮ ਕੋਰਟ ਦੀ ਇਹ ਜੱਜਮੈਂਟ ਆਈ ਹੈ ਵੀ ਸੇਵਾ ਜਾਂ ਦਾਨ ਦੇ ਵਿੱਚ ਜੇ ਇਹ ਭਾਵਨਾ ਹੈ ਵੀ ਕਿਸੇ ਦਾ ਧਰਮ ਬਦਲਣਾ ਤੇ ਇਹ ਬੜੀ ਮਾੜੀ ਭਾਵਨਾ। ਕੋਈ ਨਹੀਂ, ਬੱਚੇ ਨੂੰ ਇਦਾਂ ਨਾ ਕਰੋ, ਥੋੜਾ ਸਾਈਡ ਤੇ ਲੈ ਜਾਓ, ਕੁਛ ਨਹੀਂ ਹੁੰਦਾ, ਹਾਂ ਪਾਸੇ ਲੈ ਜਾਓ ਬਸ, ਬੱਚੇ ਨੂੰ ਇੱਦਾਂ ਮੂੰਹ ਨਾ ਘੁੱਟੋ। ਤੇ ਇਸ ਕਰਕੇ ਉੱਥੇ ਆਪਣਾ ਪਹੁੰਚਣਾ ਸਾਰਿਆਂ ਦਾ ਜ਼ਰੂਰੀ ਹੈ। ਜਿਹੜੀਆਂ ਕੁਛ ਬੇਨਤੀਆਂ ਕੀਤੀਆਂ ਸੀ ਕੁਰਸੀਆਂ ਨੂੰ ਲੈ ਕੇ, ਉਹ ਬੇਨਤੀਆਂ ਦੇ ਉੱਤੇ ਕਈ ਬੰਦਿਆਂ ਨੇ ਵਿਵਾਦ ਖੜਾ ਕੀਤਾ ਵੀ ਤੁਸੀਂ ਕੁਰਸੀਆਂ ਭੰਨੀਆਂ ਕਿਉਂ, ਵੀ ਕਿਸੇ ਗਰੀਬ ਨੂੰ ਦੇ ਦਿੰਦੇ। ਹੁਣ ਤੋਂ ਅਸੀਂ ਜਿੱਥੇ ਕੁਰਸੀਆਂ ਕੱਢੀਆਂ ਗਰੀਬ ਨੂੰ ਤਾਂ ਨਹੀਂ ਦੇਣੀਆਂ, ਜਿਹੜਾ ਬੰਦਾ ਇਹ ਕਹਿੰਦਾ ਵੀ ਤੁਸੀਂ ਨਾ ਭੰਨੋ ਕਿਸੇ ਨੂੰ ਦੇ ਦਿਓ, ਉਹ ਲੈ ਜਾਵੇ। ਜਿਹੜਾ ਰਖਾਉਣ ਦਾ ਹੱਕਦਾਰ ਹੈ ਉਹ ਲੈ ਜਾਵੇ। ਸਾਡੇ ਵੱਲੋਂ ਸਾਨੂੰ ਕੁਰਸੀਆਂ ਦਾ ਇਹ ਭੰਨਣ ਦਾ, ਸਾੜਨ ਦਾ ਕੋਈ ਸ਼ੌਂਕ ਨਹੀਂ। ਇਹਦੇ ਉੱਤੇ ਇੱਕ ਉਦਾਹਰਨ ਢੁਕਦੀ ਹੈ। ਸਿੱਖਾਂ ਨੂੰ ਸਵਾਲ ਹੋ ਸਕਦਾ ਸੀ ਵੀ ਸਰਹੰਦ ਢਾਈ ਕਿਉਂ ਤੁਸੀਂ, ਬਣੇ ਬਣਾਏ ਕਮਰੇ ਸ਼ਹਿਰ ਕਿਸੇ ਗਰੀਬਾਂ ਨੂੰ ਵਸਾ ਦਿੰਦੇ ਲਿਆ ਕੇ। ਦੇਖੋ ਜਿਹੜਾ ਗੁਰੂ ਘਰ ਦੀ ਉਲੰਘਣਾ, ਸਾਹਿਬਜ਼ਾਦਿਆਂ ਦੇ ਉੱਤੇ ਜਿਹੜਾ ਜ਼ੁਲਮ ਹੋਇਆ, ਪਾਪ ਹੋਇਆ, ਉਹਦੀ ਪੂਰਤੀ ਕਿਵੇਂ ਹੋਣੀ ਸੀ ਫਿਰ, ਨਿਆਂ ਕਿਵੇਂ ਹੁੰਦਾ? ਸਿੱਖਾਂ ਨੇ ਸਰਹੰਦ ਦੀ ਇੱਕ ਇੱਟ ਨਹੀਂ ਛੱਡੀ। ਇੱਥੋਂ ਤੱਕ ਵੀ ਸੰਤਾਲੀ ਤੱਕ, ਉੱਨੀ ਸੌ ਸੰਤਾਲੀ ਤੱਕ, ਸੌ ਡੇਢ ਸੌ ਸਾਲ ਬਾਅਦ ਵੀ ਉੱਥੋਂ ਨੀਹਾਂ ਪੁੱਟ-ਪੁੱਟ ਕੇ ਤੇ ਆਹ ਰੇਲਵੇ ਜਿਹੜੀ ਲਾਈਨ ਬਣੀ ਹੈ ਨਾ, ਇਹਦੇ ਤੇ ਲਵਾ ਦਿੰਦੇ ਰਹੇ ਵੀ ਭਾਈ ਇਸ ਸ਼ਹਿਰ ਦੇ ਉੱਤੇ ਸਿੱਖਾਂ ਨੇ ਬਚਨ ਕੀਤਾ ਸੀ ਖੜ੍ਹ ਕੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ 'ਚ ਵੀ ਸਰਹੰਦ ਦੇ ਉੱਤੇ ਅਸੀਂ ਇੱਟ ਨਹੀਂ ਰਹਿਣ ਦੇਣੀ। ਕਿਸੇ ਧਾਰਮਿਕ ਸਥਾਨ ਨੂੰ ਛੱਡ ਦਿੱਤਾ, ਮਸੀਤਾਂ ਮੰਦਰ ਛੱਡ ਕੇ ਕੋਈ ਘਰ ਨਹੀਂ ਛੱਡਿਆ ਸਿੱਖਾਂ ਨੇ ਉੱਥੇ, ਸਭ ਢਾਹ ਦਿੱਤਾ, ਸਰਹੰਦ ਸ਼ਹਿਰ ਹੀ ਖਤਮ ਕਰ ਦਿੱਤਾ ਪੂਰਾ। ਨਹੀਂ ਤੇ ਏਸ਼ੀਆ ਦੇ ਵਿੱਚ ਦਿੱਲੀ ਨਾਲੋਂ ਵੱਡਾ ਸ਼ਹਿਰ ਸੀ ਸਰਹੰਦ। ਸੋ ਇਸ ਕਰਕੇ ਜਿਹੜੀਆਂ ਕੁਰਸੀਆਂ ਇਹ ਜਿਹੜੇ ਕਹਿੰਦੇ ਗਰੀਬਾਂ ਨੂੰ ਦੇ ਦਿਓ, ਗਰੀਬ ਬਹੁਤ ਨੇ, ਕੁਰਸੀਆਂ ਦੇ ਭੁੱਖੇ ਨਹੀਂ। ਜਿਨ੍ਹਾਂ ਦੇ ਰੋਟੀ ਦੇ ਲਾਲੇ ਪਏ ਹੋਣ ਉਹਨਾਂ ਕੁਰਸੀਆਂ ਤੇ ਬੈਠਣਾ।
ਸੋ ਇਹ ਆਪਣੇ ਬਹਾਨੇਬਾਜ਼ੀ ਹੈ। ਗੁਰੂ ਘਰ ਦਾ ਸਤਿਕਾਰ ਬਹਾਲ ਕਰਨਾ ਸਭ ਦੀ ਜ਼ਿੰਮੇਵਾਰੀ ਹੈ, ਮੇਰੀ ਇਕੱਲੇ ਦੀ ਨਹੀਂ। ਕਈ ਇਹ ਕਹਿੰਦੇ ਵੀ ਫਲਾਣੇ ਥਾਂ ਤੇ ਆਹ ਕਰ ਰਿਹਾ ਹੈ, ਤੇ ਮੈਂ ਕਹਿੰਦਾ ਵੀ ਤੁਸੀਂ ਕਿਸੇ ਨੇ ਚੂੜੀਆਂ ਪਾਈਆਂ ਹੱਥਾਂ ਦੇ ਵਿੱਚ? ਮੈਂ ਜਿੱਥੇ ਜਾਊਂਗਾ ਉੱਥੇ ਤੇ ਭਾਈ ਮੈਂ ਉਸ ਗੁਰੂ ਘਰ ਜਾਂ ਤੇ ਮੱਥਾ ਨਾ ਟੇਕੂੰ, ਤੇ ਜੇ ਟੇਕੂੰ ਤੇ ਫਿਰ ਕੁਰਸੀਆਂ ਕੱਢ ਕੇ ਟੇਕੂੰ, ਉਦੋਂ ਨਹੀਂ ਮੈਂ ਟੇਕਦਾ। ਇਹਦੇ ਤੇ ਮੈਂ ਇੱਕ ਉਦਾਹਰਨ ਦੇ ਦਿੰਦਾ। ਕਹਿੰਦੇ ਨਾ ਵੀ ਜਿਹਨਾਂ ਕੋਲ ਬੈਠਿਆ ਨਹੀਂ ਜਾਂਦਾ, SIMRANJIT SINGH MAAN ਦਾ ਪੁੱਤਰ ਹੈ ਮਾਨ ਸਿੰਘ ਮਾਨ, ਉਹਦੇ ਲੱਕ ਦੀ ਬੜੀ ਵੱਡੀ ਮੁਸ਼ਕਲ ਚੱਲਦੀ ਹੈ, ਉਹਦੇ ਸਰਜਰੀਆਂ ਹੋਈਆਂ, ਉਹ ਬੈਠ ਨਹੀਂ ਸਕਦਾ। ਔਰ ਉੱਥੇ ਭੋਗ ਹੋਇਆ ਉਹਨਾਂ ਦੀ ਜਿਹੜੀ ਭੈਣ ਦਾ, SIMRANJIT SINGH MAAN ਦੀ ਭੈਣ ਦਾ ਭੋਗ ਸੀ ਚੰਡੀਗੜ੍ਹ, ਮੈਂ ਵੀ ਗਿਆ ਸੀ। ਉੱਥੇ ਪਿੱਛੇ ਨਾ ਕੁਰਸੀਆਂ ਦੀ ਲਾਈਨ ਲੱਗੀ ਹੈ, ਚੰਗੇ ਭਲੇ ਬੰਦੇ ਬੈਠੇ ਆ। ਮਾਨ ਸਾਹਿਬ ਦੀ ਹੁਣ ਇੰਨੀ ਉਮਰ ਹੋ ਗਈ, ਉਹਨਾਂ ਕੋਲ ਬੈਠੇ ਉੱਠਿਆ ਨਹੀਂ ਜਾਂਦਾ, ਬਹੁਤ ਉਮਰ ਹੋ ਗਈ, ਤਸ਼ੱਦਦ ਬੜਾ ਹੋਇਆ ਸੀ ਉਹਨਾਂ ਦੇ ਉੱਤੇ, ਗੋਡੇ ਕੰਮ ਨਹੀਂ ਕਰਦੇ। ਪਰ ਉਹਨਾਂ ਨੇ ਵੀ ਦੋ ਸਿੰਘਾਂ ਨੇ ਫੜ ਕੇ ਬਿਠਾਇਆ ਪੁੰਜੇ ਤੇ ਲੱਤਾਂ ਉਹਨਾਂ ਨੇ ਸਿੱਧੀਆਂ ਕਰ ਲਈਆਂ, ਚੌਂਕੜਾ ਨਹੀਂ ਸੀ ਵੱਜਦਾ। ਹੂੰ ਤੇ ਇਮਾਨ ਸਿੰਘ ਮਾਨ ਕੋਲ ਬੈਠਾ ਨਹੀਂ ਸੀ ਜਾਂਦਾ, ਉਹ ਸਾਰੇ ਹੀ ਭੋਗ ਦੇ ਦੌਰਾਨ ਖਲੋਤਾ ਰਿਹਾ। ਇੱਥੇ ਇੱਕ ਜਗ੍ਹਾ ਤੇ ਨਹੀਂ ਵੀ ਦਿਖਾਵਾ ਕਰਨ ਨੂੰ, ਬਹੁਤ ਥਾਵਾਂ ਦੇ ਉੱਤੇ ਉਹ ਖਲੋਤਾ ਹੀ ਰਿਹਾ, ਬਹਿੰਦਾ ਨਹੀਂ ਉਹ। ਤੇ ਅਸੀਂ ਇੱਕ ਦੋ ਵਾਰੀ ਪੁੱਛਿਆ ਵੀ ਬੈਠਦੇ ਕਿਉਂ ਨਹੀਂ, ਉਹ ਕਹਿੰਦੇ ਵੀ ਲੱਕ ਦੀ ਮੁਸ਼ਕਲ ਆ, ਬੈਠ ਨਹੀਂ ਸਕਦੇ। ਸੋ ਹੁਣ ਇਹ ਬਹਾਨੇਬਾਜ਼ੀ ਹੈ। ਜੇ ਘਰ ਆਪਾਂ ਬੈੱਡ ਤੇ ਬਹਿੰਦੇ ਹਾਂ, ਬਹਿੰਦੇ ਹੀ ਆ ਨਾ ਜਿਹਨਾਂ ਦੇ ਗੋਡਿਆਂ ਦੀ ਮੁਸ਼ਕਲ ਹੈ, ਗੋਡਿਆਂ ਦੀ ਮੁਸ਼ਕਲ ਆ, ਨਾ ਚੌਂਕੜਾ ਮਾਰੋ, ਲੱਤਾਂ ਸਿੱਧੀਆਂ ਕਰ ਲਓ, ਮਹਾਰਾਜ ਵਾਲੇ ਪਾਸੇ ਨੂੰ ਨਾ ਕਰੋ, ਕਿਸੇ ਹੋਰ ਪਾਸੇ ਨੂੰ ਸਿੱਧੀਆਂ ਕਰਕੇ ਪੈ ਜਾਓ। ਪਰ ਬਹਾਨੇਬਾਜ਼ੀ ਹੋ ਗਈ ਹੈ। ਔਰ ਮੈਂ ਬਹੁਤ ਥਾਵਾਂ ਤੇ ਵੇਖਿਆ, ਜਿਹੜੀਆਂ ਬੀਬੀਆਂ ਜਦੋਂ ਫਿਰ ਕੁਰਸੀਆਂ ਤੇ ਬੈਠੀਆਂ ਸੀ, ਜੇ ਗੋਡੇ ਨਹੀਂ ਸੀ ਕੰਮ ਕਰਦੇ, ਜਦੋਂ ਮੈਂ ਬਚਨ ਕੀਤਾ ਤੇ ਉਤਰ ਕੇ ਉਸ ਵੇਲੇ ਥੱਲੇ ਕਿੱਦਾਂ ਬਹਿ ਗਈਆਂ, ਉਦੋਂ ਗੋਡਿਆਂ ਨੂੰ ਕੀ ਹੋ ਗਿਆ? ਮੈਂ ਕਹਿੰਦਾ ਵੀ ਜੇ ਕੋਈ ਬੈਠਣ ਵਾਲਾ, ਇੱਕ ਤਾਂ ਇੱਕ ਸੌ ਵੀਹ ਸਾਲ ਦਾ ਸਿੰਘ ਸੀ ਆਪਣਾ, ਜਿਹੜਾ ਪਹਿਲਾ ਪੜਾਅ ਸੀ ਆਪਣਾ ਉੱਥੇ ਦੂਜਾ ਜੰਡਿਆਲੇ ਤੋਂ ਬਾਅਦ ਚ ਡੱਡੂਆਣੇ, ਉਹ ਨਿਹੰਗ ਸਿੰਘ ਸੀ, ਉਹਨੇ ਸਹੁੰ ਖਾਧੀ ਸੀ ਤੇ ਉਹਨੇ ਬਾਣਾ ਵੀ ਨਹੀਂ ਸੀ ਪਾਇਆ। ਉਹਨੂੰ ਕੀ ਕਹਿੰਦੇ, ਕਾਤੀ ਕਾਤੀ ਸੀ ਉਹਦੇ। ਉਹਨੇ ਕਿਹਾ ਸੀ ਵੀ ਜਿੰਨਾ ਚਿਰ ਖਾਲਿਸਤਾਨ ਨਹੀਂ ਬਣਦਾ ਓਨਾ ਚਿਰ ਬਾਣਾ ਹੀ ਨਹੀਂ ਪਹਿਨਣਾ। ਉਹ ਇੱਕ ਸੌ ਵੀਹ ਸਾਲ ਦੀ ਉਮਰ ਸੀ ਕਰੀਬ ਉਹ ਜਥੇਦਾਰ ਦੀ, ਪਰਲੇ ਦਾ ਜਥੇਦਾਰ ਸੀ। ਉਹ ਕੋਲ ਬੈਠਾ ਨਹੀਂ ਸੀ ਜਾਂਦਾ, ਚੌਂਕੜ ਤੇ ਵੱਜਦਾ ਨਹੀਂ ਸੀ ਇੰਨੀ ਉਮਰ ਦੇ ਵਿੱਚ। ਉਹਦਾ ਨਾਲ ਸਿੰਘ ਇੱਡਾ ਕੁ ਬੈਂਚ ਲੈ ਕੇ ਰੱਖਿਆ ਉਹਨਾਂ ਨੇ, ਆਪ ਲੈ ਕੇ ਆਏ ਸੀ। ਉਹਨਾਂ ਨੇ ਗੁਰੂ ਸਾਹਿਬ ਤੋਂ ਕਿੰਨੀ ਦੂਰ ਜਾ ਕੇ ਪਿਛਲੇ ਪਾਸੇ ਨਾ, ਉਹ ਉੱਚਾ ਵੀ ਨਹੀਂ ਸੀ ਮਾਸਾ, ਸਿਰਫ ਇਹ ਸੀ ਵੀ ਲੱਤਾਂ ਸਿੱਧੀਆਂ ਹੋ ਜਾਣ, ਉੱਥੇ ਉਹਨਾਂ ਨੇ, ਅਹ, ਜਿਹੜਾ ਆਸਣ ਕਰ ਲਿਆ। ਹੁਣ ਤੁਸੀਂ ਦੱਸੋ, ਇਹ ਸੱਠ ਸਾਲ ਪੈਂਹਠ ਸਾਲ ਦੀ ਉਮਰ ਦੇ ਵਿੱਚ ਸਾਡੇ ਗੋਡੇ ਜਵਾਬ ਦੇ ਗਏ। ਇੱਕ ਸੌ ਵੀਹ ਸਾਲ ਦੇ ਸਿੱਖਾਂ ਨੂੰ ਇਹ ਮਰਿਆਦਾ ਪਤਾ ਹੈ ਵੀ ਅਸੀਂ ਗੁਰੂ ਦੀ ਹਜ਼ੂਰੀ ਦੇ ਵਿੱਚ ਤਖਤ ਨਹੀਂ ਲਾਉਣਾ। ਇਹ ਸਿਰਫ ਬਹਾਨੇਬਾਜ਼ੀ ਹੈ। ਔਰ ਜਿਹੜੇ ਗੁਰੂ ਨੇ ਸਾਨੂੰ ਨਿਰੋਗ ਕਰਨਾ ਹੈ, ਜਿਹਨੇ ਸਾਡੇ ਗੋਡੇ ਠੀਕ ਕਰਨੇ, ਜਿਹਨੇ ਸਾਡੇ ਅੰਗ ਪੈਰ ਠੀਕ ਕਰਨੇ ਆ, ਉਸ ਗੁਰੂ ਦੀ ਹਜ਼ੂਰੀ 'ਚ ਆ ਕੇ ਹੀ ਤੇ ਜੇ ਚੌਂਕੜਾ ਨਾ ਮਾਰਿਆ ਤਾਂ ਫਿਰ ਕਦੋਂ ਮਾਰਨਾ? ਸੋ ਆਪਾਂ ਇਹ ਉਲੰਘਣਾ ਨਾ ਕਰੀਏ। ਇਤਿਹਾਸ 'ਚ ਬਹੁਤ ਸਾਖੀਆਂ ਆਉਂਦੀਆਂ। ਗੁਰੂ ਅੰਗਦ ਪਾਤਸ਼ਾਹ ਦੇ ਸਿਰਹਾਣੇ ਕੋਈ ਆਣ ਕੇ ਬਹਿ ਗਿਆ ਸੀ, ਸਾਰੀ ਸੰਗਤ ਚਰਨਾਂ 'ਚ ਬੈਠਦੀ ਸੀ। ਇੱਕ ਕੋਈ ਆਣ ਕੇ ਸਿਰਹਾਣੇ ਬੈਠ ਗਿਆ ਤੇ ਪਾਗਲ ਹੋ ਕੇ ਮਰ ਗਿਆ ਬਾਅਦ 'ਚ।
ਇਹ ਗੁਰੂ ਘਰ ਦੀ ਮਰਿਆਦਾ ਹੈ। ਤੇ ਜਿਹਦੇ ਨਹੀਂ ਗੋਡੇ ਕੰਮ ਕਰਦੇ, ਕਿਤੇ ਬਾਹਰ ਬੈਂਚ ਲਾ ਕੇ ਬੈਠ ਜਾਓ, ਕੋਈ ਗੱਲ ਨਹੀਂ, ਦਰਬਾਰ ਤੋਂ ਬਾਹਰ ਲਾ ਲਿਓ ਬੈਂਚ, ਉੱਥੇ ਬੈਠੋ। ਪਰ ਜੇ ਆਪਾਂ ਗੁਰੂ ਦਾ ਜਸ ਸੁਣਨਾ, ਗੁਰੂ ਦੇ ਘਰ ਜਾਣਾ, ਗੁਰੂ ਤੋਂ ਨੀਵੇਂ ਹੋ ਕੇ ਜਾਣਾ ਪੈਣਾ। ਕੁਰਸੀ ਜਿਹੜੀ ਹੈ ਇਹ ਇਸ ਕਰਕੇ ਮਾੜੀ ਹੈ। ਕੁਰਸੀ ਕਾਹਦੇ ਲਈ? ਆਪਾਂ ਕਹਿੰਦੇ ਨਾ ਕੁਰਸੀ ਦੇ ਭੁੱਖੇ ਆ। ਕਿਉਂ ਕਿਹਾ ਜਾਂਦਾ ਵੀ ਕੁਰਸੀ ਦੇ ਭੁੱਖੇ ਆ ਜੀ? ਵੈਸੇ ਤਾਂ ਕੁਰਸੀ ਦਾ ਭੁੱਖਾ ਹੁਣ ਹਰ ਕਿਤੇ ਘਰ 'ਚ ਕੁਰਸੀ ਪਈ ਹੈ। ਕੁਰਸੀ ਅਹੁਦੇ ਦੀ ਪ੍ਰਤੀਕ ਹੁੰਦੀ ਹੈ। ਕੁਰਸੀ ਕਿਸੇ ਅਹੁਦੇ ਦੀ ਪ੍ਰਤੀਕ ਹੈ। ਕਿ ਜੱਜ ਦੀ ਕੁਰਸੀ ਹੁੰਦੀ ਹੈ, ਜੱਜ ਦੀ ਕੁਰਸੀ ਤੇ ਕੋਈ ਆਮ ਬੰਦਾ ਨਹੀਂ ਬਹਿ ਸਕਦਾ। ਇੱਕ ਅਫਸਰ ਦੀ ਕੁਰਸੀ ਆ, ਪੁਲਿਸ ਵਾਲੇ ਦੀ। ਇਸੇ ਤਰੀਕੇ ਨਾਲ ਗੁਰੂ ਦੀ ਹਜ਼ੂਰੀ 'ਚ ਤਾਂ ਕੁਰਸੀ ਟੇਬਲ ਮੇਜ਼ ਨਹੀਂ ਲੱਗ ਸਕਦਾ ਕਿ ਗੁਰੂ ਦੀ ਹਜ਼ੂਰੀ 'ਚ ਸਾਡਾ ਕੋਈ ਅਹੁਦਾ ਨਹੀਂ। ਅਸੀਂ ਸਾਰੇ ਉਹਦੇ ਦਰ ਦੇ ਸੇਵਕ ਹਾਂ, ਦਰ ਦੇ ਕੂਕਰ ਹਾਂ। ਤੇ ਗੁਰੂ ਦੀ ਹਜ਼ੂਰੀ ਦੇ ਵਿੱਚ ਸੇਵਕ ਕੁਰਸੀ ਤੇ ਬੈਠਾ ਹੋਵੇ, ਲੱਤਾਂ ਵਿਛਾ ਕੇ, ਸੋਫੇ ਡਾਲੇ, ਇਹ ਜਿੰਨੀਆਂ ਸਹੂਲਤਾਂ ਜ਼ਿੰਦਗੀ 'ਚ ਲਈ ਜਾਵਾਂਗੇ ਨਾ, ਹੁਣ ਅਸੀਂ ਪੈਰੀਂ ਕੁਛ ਵੀ ਨਹੀਂ ਪਾਉਂਦੇ। ਮੈਨੂੰ ਬਥੇਰਿਆਂ ਨੇ ਕਿਹਾ ਵੀ ਤੁਸੀਂ ਉਹ ਲੱਤਾਂ ਨੂੰ ਗਰਮ ਜਿਹੀਆਂ ਚਾੜ੍ਹ ਲਿਆ ਕਰੋ। ਮੈਂ ਕਿਹਾ ਵੀ ਜੇ ਚਾੜ੍ਹਨ ਲੱਗ ਪਏ ਤੇ ਫਿਰ ਅਗਲੇ ਸਿਆਲ ਨੂੰ ਤੇ ਲੱਤਾਂ ਖਲੋ ਜਾਣਗੀਆਂ ਸਾਡੀਆਂ। ਕੋਈ ਗੱਲ ਨਹੀਂ, ਮਾਲਕ ਕਿਰਪਾ ਕਰਨਗੇ। ਜਿਹਨੇ ਰਾਹ ਤੇ ਤੋਰਿਆ ਉਹਨੇ ਸਾਰਾ ਕੁਝ ਕਰ ਦੇਣਾ। ਜਿਹਨੇ ਬੰਦ-ਬੰਦ ਕਟਾਉਂਦਿਆਂ ਸਿੱਖਾਂ ਨੂੰ ਭਰੋਸਾ, ਸਿਦਕ, ਸਬਰ ਬਖਸ਼ਿਆ, ਜਿਹਨੇ ਬਾਣੀ ਪੜ੍ਹਨ ਦਾ ਬਲ ਬਖਸ਼ਿਆ, ਇਹ ਗੋਡੇ ਕਿੱਡੀ ਕੁ ਚੀਜ਼ ਹੈ। ਇਹ ਆਪਾਂ ਬਹਾਨੇ ਨਾ ਬਣਾਈਏ, ਇਹ ਜਿੱਦਬਾਜ਼ੀ ਨਾ ਕਰੀਏ। ਇਹ ਜਿੱਦਬਾਜ਼ੀ ਨੇ ਸਾਡੀ ਕੌਮ ਦਾ ਘਾਣ ਕੀਤਾ। ਕੱਲ੍ਹ ਉੱਥੇ ਕੁਝ ਅਫਸਰ ਸਨ, ਉਹ ਕਹਿੰਦੇ ਤੁਸੀਂ ਕਿਸੇ ਗਰੀਬ ਨੂੰ ਦੇ ਦਿਓ। ਹੁਣ ਜਿਹੜੇ ਅਫਸਰ ਨੇ ਕਿਹਾ ਉਹਨੂੰ ਦੇ ਦਿਆਂਗੇ। ਮੈਂ ਕੱਲ੍ਹ ਵੀ ਕਿਹਾ ਸੀ, ਤਖਤ ਜਿਹੜੇ ਤਖਤ ਤੇ ਬੈਠ ਕੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਸ਼ਹੀਦ ਕਰਨ ਦਾ ਫਰਮਾਨ ਸੁਣਾਇਆ ਗਿਆ ਸੀ ਨਾ, ਉਹ ਸਿੱਖਾਂ ਨੇ ਧੂ ਕੇ ਲਿਆਂਦਾ ਸੀ ਘੋੜਿਆਂ ਪਿੱਛੇ ਪਾ ਕੇ ਤੇ ਉੱਥੇ ਦਰਬਾਰ ਸਾਹਿਬ ਦੇ ਚਰਨਾਂ 'ਚ ਸੁੱਟਿਆ ਲਿਆ।
ਬੋਲੇ ਸੋ ਨਿਹਾਲ।
ਇਸ ਕਰਕੇ ਜਿਹੜੀਆਂ ਕੁਰਸੀਆਂ ਗੁਰੂ ਘਰ ਦੇ ਵਿੱਚ ਲੱਗ ਗਈਆਂ ਇੱਕ ਵਾਰ, ਉਹ ਪਤਾ ਨਹੀਂ ਕਿਹੜਾ ਅਭਾਗਾ ਹੋਊਗਾ ਜਿਹੜਾ ਕਹੂਗਾ ਵੀ ਮੈਨੂੰ ਦੇ ਦਿਓ। ਜੇ ਕਿਸੇ ਨੇ ਲੈਣੀਆਂ ਤੇ ਲੈ ਲਵੇ। ਮੈਂ ਤਾਂ ਕਿਹਾ ਸੀ ਵੀ ਕੁੱਲਾਂ ਨਾਸ ਕਰਨ ਵਾਲੀ ਗੱਲ ਹੈ। ਇਹ ਜਿਹਨੂੰ ਤੇ ਗੁਰੂ ਤੇ ਭਰੋਸਾ ਹੈ। ਦੇਖੋ ਗੁਰੂ ਸਾਹਿਬ ਸਿੱਖਾਂ ਨੂੰ ਬੜਾ ਪ੍ਰੇਮ ਕਰਦੇ, ਪਰ ਸਿੱਖਾਂ ਦਾ ਇੱਕ ਫਰਜ਼ ਆ ਵੀ ਗੁਰੂ ਨੂੰ ਗੁਰੂ ਬਣਾ ਕੇ ਰੱਖਣਾ। ਗੁਰੂ ਦੇ ਬਰਾਬਰ ਹੋ ਕੇ ਨਹੀਂ ਬੈਠਣ ਲੱਗ ਪੈਣਾ, ਕੋਈ ਗੱਦੀ ਨਹੀਂ ਲਾਉਣ ਲੱਗ ਪੈਣਾ, ਕੋਈ ਕੁਰਸੀ ਨਹੀਂ ਡਾਹ ਲੈਣੀ। ਸੋ ਇਹ ਪੰਜ ਸੌ ਸਾਲ ਹੋ ਗਿਆ ਸਾਡੇ ਇਹ ਸਾਰੇ ਵਰਤਾਰੇ ਨੂੰ, ਗੁਰੂ ਸਾਹਿਬ ਦੇ ਆਗਮਨ ਨੂੰ। ਸਿੱਖਾਂ ਨੇ ਕਦੇ ਅੱਜ ਤੱਕ ਜੁਰਤ ਨਹੀਂ ਕੀਤੀ ਵੀ ਅਸੀਂ ਗੁਰੂ ਦੇ ਬਰਾਬਰ ਬੈਠੀਏ। ਤੇ ਅਸੀਂ ਅਸੀਂ ਅੱਜ ਕੀ ਹੋ ਗਿਆ ਸਾਨੂੰ, ਦਸਾਂ ਵੀਹਾਂ ਸਾਲਾਂ 'ਚ ਹੀ ਇਹ ਸਾਰੀ ਖੇਡ ਸ਼ੁਰੂ ਹੋ ਗਈ। ਪਹਿਲਾਂ ਨਹੀਂ ਸੀ ਗੋਡੇ ਰੁਕਦੇ ਸਾਡੇ। ਆ ਮਾਈਆਂ ਡੇਢ ਮਤਲਬ ਨੱਬੇ ਨੱਬੇ ਸੌ ਸੌ ਸਾਲ ਦੀਆਂ ਮਾਈਆਂ ਨੇ, ਉਹ ਵਿਚਾਰੀਆਂ ਆਉਂਦੀਆਂ ਨੇ ਤੁਰ ਕੇ, ਉਹ ਆਣ ਕੇ ਬਹਿ ਜਾਂਦੀਆਂ। ਜਿਹੜੀਆਂ ਅੱਜ ਕੱਲ੍ਹ ਤੁਰੀਆਂ ਫਿਰਦੀਆਂ ਬੀਬੀਆਂ, ਉਹਨਾਂ ਨੂੰ ਐਂ ਲੱਗਦਾ ਵੀ ਨਹੀਂ ਜੀ ਅਸੀਂ ਨਹੀਂ ਬਹਿ ਸਕਦੀਆਂ ਥੱਲੇ। ਔਰ ਬਹੁਤੀਆਂ ਥਾਵਾਂ ਤੇ ਬੱਚੇ ਬਹਿੰਦੇ ਨੇ ਕੁਰਸੀਆਂ ਦੇ ਉੱਤੇ। ਹੁਣ ਜੇ ਲੱਗੀ ਨਾ ਹੋਊਗੀ ਤੇ ਕੌਣ ਬਹਿ ਜਾਊਗਾ?
ਜੇ ਕਿਸੇ ਨੂੰ ਬਹੁਤੀ ਲੋੜ ਆ, ਉਹਨੂੰ ਤੁਸੀਂ ਮੌਕੇ ਦੇ ਉੱਤੇ ਕੋਈ ਉਹਦਾ ਇੰਤਜ਼ਾਮ ਕਰ ਦਿਓ। ਭਾਵ ਇੰਤਜ਼ਾਮ ਤੋਂ ਕੀ ਭਾਵ ਹੈ ਵੀ ਉਹਦੀਆਂ ਲੱਤਾਂ ਸਿੱਧੀਆਂ ਕਰਕੇ ਕਿਸ ਤਰੀਕੇ ਨਾਲ ਮਾੜਾ ਜਿਹਾ ਕਰਕੇ ਬਿਠਾ ਦਿਓ ਚਲੋ। ਪਰ ਜਦੋਂ ਕੁਰਸੀ ਲਾਤੀ ਖਾਲੀ ਪਈ ਹੋਈ ਤੇ ਕਿਸੇ ਦੇ ਮਨ 'ਚ ਵੀ ਸ਼ੈਤਾਨੀ ਆਜੂ ਵੀ ਮੈਂ ਇੱਥੇ ਕਿਉਂ ਨਾ ਚੜ੍ਹ ਕੇ ਬਵਾਂ ਜੀ, ਹੰਕਾਰ ਆਜੂ। ਤੇ ਸੰਗਤ ਦਾ ਅਰਥ ਕੀ ਰਹਿ ਜਾਂਦਾ? ਇੰਨੇ ਤੁਸੀਂ ਥੱਲੇ ਬੈਠੇ ਹੋ ਤੇ ਮੈਂ ਇੱਥੇ ਤਖਤ ਤੇ ਬਹਿ ਜਾਵਾਂ ਤੇ ਫਿਰ ਸਾਡੀ ਸੰਗਤ ਕਾਹਦੀ ਹੈ? ਸੰਗਤ ਤਾਂ ਆ ਵੀ ਜਾਂ ਤੇ ਖਲੋਤੇ ਹੋਈ ਹੈ ਤੇ ਜਾਂ ਬੈਠੀ ਹੋਈ ਹੈ, ਪਰ ਜਗ੍ਹਾ ਇੱਕ ਤੇ ਖੜੀ ਹੋਈ ਹੈ। ਸੋ ਇਹ ਇਹ ਆਪਾਂ ਜਿਹੜਾ ਨਾ ਹਜ਼ੂਰ ਸੱਚੇ ਪਾਤਸ਼ਾਹ ਦਾ, ਉਹਨਾਂ ਨੇ ਸਾਡੀ ਪ੍ਰੀਖਿਆ ਲੈ ਰਹੇ ਆ। ਪ੍ਰੀਖਿਆ ਇਦਾਂ ਦੀ ਹੁੰਦੀ ਆ, ਗੋਡੇ ਸਾਡੇ ਰੁਕਣੇ ਆ, ਪਰ ਅਸੀਂ ਇਹਨਾਂ ਤੰਗੀਆਂ ਤਰੁੱਠੀਆਂ ਤੋਂ ਪਰੇਸ਼ਾਨ ਹੋ ਕੇ ਸਤਿਗੁਰ ਸੱਚੇ ਪਾਤਸ਼ਾਹ ਦੇ ਹੁਕਮਾਂ ਦੀ ਅਦੂਲੀ ਨਹੀਂ ਕਰਨੀ। ਇਹ ਨਹੀਂ ਵੀ ਮੂੰਹ ਚੁੱਕ ਕੇ ਹੁਣ ਕੁਰਸੀਆਂ ਲੱਗ ਗਈਆਂ, ਸੋਫੇ ਲੱਗ ਜਾਣਗੇ, ਫਿਰ ਬੈੱਡ ਲਾ ਲਿਓ, ਉੱਥੇ ਲੰਮੇ ਪੈਣਾ ਜੀ ਅਸੀਂ, ਇੱਥੇ ਸਿਨੇਮਾ ਬਣਾ ਦਈਏ ਗੁਰੂ ਘਰ ਨੂੰ। ਫਿਰ ਇਹ ਸਾਨੂੰ ਸਾਰਾ ਪਤਾ ਹੈ, ਬੀਬੀਆਂ ਜਿਹੜੀਆਂ ਇੱਕ ਲੱਤ ਤੇ ਨੱਚ ਪੈਂਦੀਆਂ ਨੇ ਨਾ ਸਾਧਾਂ ਲੰਡਰ ਸਾਧਾਂ ਕੋਲ ਜਾ ਕੇ, ਜਿਨ੍ਹਾਂ ਨੂੰ ਚੌਂਕੀਆਂ ਆਉਂਦੀਆਂ ਨੇ, ਜਿਹਦੇ ਵਾਲ ਖੁੱਲ ਜਾਂਦੇ, ਪਤਾ ਨਹੀਂ ਲੱਗਦਾ, ਉੱਥੇ ਲੱਤਾਂ ਗੋਡੇ ਕਾਇਮ ਹੋ ਜਾਂਦੇ ਨੇ ਸਾਰੇ। ਮਹਾਰਾਜ ਦੀ ਹਜ਼ੂਰੀ 'ਚ ਆਣ ਕੇ ਗੋਡਿਆਂ ਨੂੰ ਮੌਤ ਪੈ ਜਾਂਦੀ ਵੀ ਗੋਡੇ ਨਹੀਂ ਚੱਲ ਸਕਦੇ। ਇੱਕ ਬੰਦਾ ਜਿਹੜਾ ਫੇਰੂਮਾਨ ਮੈਂ ਹਟਾਇਆ ਨਾ ਜਿਹਨੂੰ, ਉਹ ਸਾਡੇ ਤੇ ਲਾਗੇ ਲੋਕਾਂ ਨੂੰ ਪਤਾ ਹੋਣਾ, ਉਹ ਬੰਦਾ ਸਾਰੀ ਦਿਹਾੜੀ ਤਖਤ ਪੋਸ ਤੇ ਚੌਂਕੜੀ ਮਾਰ ਕੇ ਤਾਸ਼ ਕੁੱਟਦਾ ਸਾਰੀ ਦਿਹਾੜੀ, ਸਵੇਰ ਤੋਂ ਸ਼ਾਮਾਂ ਤੱਕ। ਤੁਸੀਂ ਕਦੇ ਫੇਰੂਮਾਨ ਚੱਲ ਜਾਓ, ਉਹ ਬੰਦਾ ਤੁਹਾਨੂੰ ਉੱਥੇ ਮਿਲੂਗਾ, ਗੁਰਦੁਆਰੇ ਤੇ ਆਣ ਕੇ ਬੈਂਚ ਤੇ ਬਹਿੰਦਾ, ਤਾਸ਼ ਖੇਡਦਿਆਂ ਉਹਦੇ ਗੋਡੇ ਕੰਮ ਕਰਦੇ, ਗੁਰੂ ਘਰ ਆ ਕੇ ਗੋਡੇ ਕੰਮ ਕਰਨ ਨੂੰ ਬੰਦ ਹੋ ਜਾਂਦੇ। ਸੋ ਇਹ ਮੁੱਦਾ ਬੜਾ ਸੰਗੀਨ ਹੈ। ਇੱਥੇ ਬੜੇ ਲੋਕਾਂ ਨੇ ਸਾਨੂੰ ਕਹਿਣਾ ਵੀ ਤੁਸੀਂ ਇਦਾਂ, ਤੁਸੀਂ ਤਾਲਿਬਾਨੀ, ਤੁਸੀਂ ਇਹ ਵੋ। ਦੇਖੋ, ਅਸੀਂ ਜੋ ਮਰਜ਼ੀ ਹੋਈਏ, ਗੁਰੂ ਦਾ ਸਤਿਕਾਰ ਬਹਾਲ ਕਰਾਉਣ ਨੂੰ ਕਿਸੇ ਬੰਦੇ ਨੂੰ ਤੇ ਨਹੀਂ ਮਾਰ ਦਿੱਤਾ। ਕੁਰਸੀਆਂ 'ਚ ਜਾਨ ਹੈ, ਜਿਨ੍ਹਾਂ ਦੇ ਟੁੱਟਿਆਂ ਇਹਨਾਂ ਦੁੱਖ ਹੋ ਰਿਹਾ ਸਾਨੂੰ। ਤੇ ਤੁਸੀਂ ਦੱਸੋ, ਕੁਰਸੀਆਂ ਦੇ ਟੁੱਟਿਆਂ ਦੁੱਖ ਹੋ ਰਿਹਾ, ਮਰਿਆਦਾ ਦੇ ਟੁੱਟਿਆਂ ਕੋਈ ਦੁੱਖ ਨਹੀਂ ਹੁੰਦਾ ਸਾਨੂੰ। ਸੋ ਮਾਲਕ ਕਿਰਪਾ ਕਰਨ। ਆਪਣਾ ਸਮਾਂ ਹੋ ਗਿਆ ਚਾਲੇ ਪਾਉਣ ਦਾ। ਸੰਗਤ ਜਿਹੜੀ ਆ ਨਾਲ ਚੱਲ ਸਕਦੀ ਉਹ ਖੋਜੇਵਾਲ ਨੂੰ ਚੱਲੀਏ, ਕਿਉਂਕਿ ਆਪਣਾ ਇੱਥੇ ਕਰਨ ਕੀ ਆਏ ਆ? ਮਹਾਰਾਜ ਸੱਚੇ ਪਾਤਸ਼ਾਹ ਆਪ ਅਗਵਾਈ ਕਰਕੇ ਆਏ। ਸਤਿਗੁਰ ਸੱਚੇ ਪਾਤਸ਼ਾਹ ਜਦੋਂ ਸਾਡੇ, ਤੁਹਾਡੇ, ਸਾਡੇ, ਮੇਰੇ ਕਿਸੇ ਵੀ ਬੰਦੇ ਦੇ ਹੱਥੋਂ ਖੇਡ ਵੱਡੀ ਹੋ ਗਈ, ਹੁਣ ਸਾਡੇ ਹੱਥ ਕੋਈ ਨਹੀਂ ਸੰਭਲਦੀ। ਅਸੀਂ ਗੁਰੂ ਅੱਗੇ ਫਰਿਆਦ ਕੀਤੀ ਵੀ ਸਤਿਗੁਰੂ ਜੀ ਆਪ ਅਗਵਾਈ ਕਰੋ, ਅਸੀਂ ਤੁਹਾਡੇ ਪਿੱਛੇ ਲੱਗਦੇ, ਕੋਈ ਰਾਹ ਦਿਖਾਓ ਸਾਨੂੰ। ਸਤਿਗੁਰੂ ਆਪ ਆਏ ਆ, ਉਹਨਾਂ ਦੀ ਵੱਧ ਤੋਂ ਵੱਧ ਸੰਗਤ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਨੇ ਅਗਵਾਈ ਕਰਨੀ ਆ, ਵੱਧ ਤੋਂ ਵੱਧ ਸੰਗਤ ਜਿਹੜੀ ਜਾ ਸਕਦੀ ਹੈ ਉਹ ਨਾਲ ਚੱਲੀਏ। ਖੋਜੇ ਵਾਲੇ ਉੱਥੇ ਪੜਾਅ ਹੋਣਾ, ਉੱਥੇ ਪੜਾਅ ਦੇ ਉੱਤੇ ਜਿਹੜਾ ਸਕੂਲ ਦੇ ਵਿੱਚ ਆ, ਸਤਿਗੁਰ ਦੀ ਸੰਗਤ ਕਰੀਏ, ਦਰਸ਼ਨ ਕਰੀਏ, ਮੱਥਾ ਟੇਕੀਏ ਤੇ ਆਪ ਚੱਜ ਸਿੱਖੀਏ ਬਹਿਣ ਖਲੋਣ ਦਾ। ਜਦ ਬਹਿਣ ਖਲੋਣਾ ਸਿੱਖਣਾ ਪੈਣਾ ਉਹਨੂੰ ਦੋਹਰੇ ਭੁੱਲ ਗਏ ਆ। ਸਾਡੇ ਬਜ਼ੁਰਗਾਂ ਨੂੰ ਆਉਂਦਾ ਸੀ, ਸਾਨੂੰ ਨਹੀਂ ਆਉਂਦਾ। ਸੋ ਇੰਨੀਆਂ ਕੁ ਬੇਨਤੀਆਂ, ਸਾਂਝੀ ਫਤਿਹ ਹੈ ਸਾਰਿਆਂ ਨਾਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਹਿ ਜਾਓ ਭਾਈ, ਬਹਿ ਜਾਓ।